ਸ਼ੁਰੂ ਤੋਂ ਹੀ ਇਹ ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ, ਬੜੀ ਵਧੀਆ ਨਾਲ ਚੱਲ ਰਿਹਾ ਹੈ। ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹੱਲੇ 'ਚ। ਦੋ ਦੋ ਵਜੇ ਤੱਕ ਇਹਨਾਂ ਨੇ ਰੋਲਾ ਪਾਣਾ, ਖੱਪ ਪਾਣਾ। ਇਹਨਾਂ ਦਾ ਇਹ ਮਕਸਦ ਹੈ ਵੀ ਇਸ ਨੂੰ ਅਸੀਂ ਕਬ- ਕਬਜ਼ਾ ਕਰ ਲਈਏ, ਨਾ ਕਿ ਉਹਨਾਂ ਦਾ ਕੋਈ ਸੇਵਾ 'ਚ ਯੋਗਦਾਨ ਹੈ, ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ। ਜ਼ੀਰੋ ਪਰਸੈਂਟ ਪੰਚਾਇਤ ਦੇ ਵਿੱਚ ਆ ਕੇ ਕਹਿ ਦੇਣ ਵੀ ਸਾਡਾ ਇਹ ਯੋਗ- ਯੋਗਦਾਨ ਹੈ, ਅਸੀਂ ਉਹਨਾਂ ਨੂੰ ਬਰਾਬਰ ਦੇ ਮੈਂਬਰ ਵੀ ਬਣਾ ਲਾਂਗੇ, ਸੇਵਾ ਕਰਨ ਦਾ ਮੌਕਾ ਵੀ ਦਿਆਂਗੇ, ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨੇ ਇਹ। ਦੋ ਦੋ ਵਜੇ ਤੱਕ ਇਹਨਾਂ ਨੂੰ ਰੋਲਾ ਰੱਪਾ ਪਾਣਾ, ਜਿਹੜਾ ਕਿ ਸਾਰਾ ਮਹੱਲਾ ਪਰੇਸ਼ਾਨ ਹੈ ਇਹਨਾਂ ਗੱਲ ਤੋਂ। ਬੜੇ ਵਾਰੀ ਮੈਂ ਕੰਪਲੇਂਟਾਂ ਵੀ ਦਿੱਤੀਆਂ ਨੇ, ਲੜਾਈ ਝਗੜਾ ਵੀ ਹੋਇਆ ਹੈ, ਪਰ ਇਹ ਹਟਦੇ ਨਹੀਂ ਹੈ।
ਉਹੀ ਮੈਂਬਰ ਤੁਹਾਨੂੰ ਸੀ, ਉਹੀ ਮੈਂਬਰ ਹੁਣ।
ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ। ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਉਹਨਾਂ ਨੂੰ ਮੰਨਾਂਗੇ। ਜਿਹੜੇ ਪੰਜ ਚਾਰ ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਸ- ਰਲਾਓ ਜੀ, ਕਰੋ ਜੀ, ਉਹ ਬਿਲਕੁਲ ਨਹੀਂ ਹੋਏਗਾ। ਹਾਂਜੀ, ਇਹ ਧਾਰਮਿਕ ਸੰਸਥਾ ਹੈ ਉਹ।
ਓਮਕਾਰ ਜੀ, ਸਰਪੰਚ ਤੋਂ ਪ੍ਰ- ਪ੍ਰਧਾਨ ਤੁਸੀਂ ਮੰਦਰ ਦੇ?
ਮੈਂ ਜਦੋਂ ਕਰ ਸਰ ਪਸਤਾ ਜੀ।
ਅੱਛਾ, ਕੀ ਮੁੱਦਾ ਕੀ ਹੈ ਮੰਦਰ ਦਾ?
ਮੁੱਦਾ ਹੈ ਜੀ, ਅਸੀਂ ਪੰਜ ਸਾਲ ਤੋਂ ਦੋ ਇੱਕ ਦੋ ਮਈ ਮੂਰਤੀ ਸਥਾਪਨਾ ਦਿਵਸ ਮਨਾਉਂਦੇ ਹਾਂ ਜੀ। ਹੁਣ ਇਸ ਸਾਲ ਵੀ ਇੱਕ ਦੋ ਮਈ ਮਨਾਉਣ ਲੱਗਿਆ ਜੀ। ਇੱਥੇ ਕੁਝ ਪਿੱਛੇ ਬੱਚੇ ਮਹੱਲੇ ਦੇ, ਉਹ ਕਹਿੰਦੇ ਜੀ, ਮੇਰੇ ਕੋਲ ਪਿਛਲੇ ਮੰਗਲਵਾਰ ਗਿਆਰਾਂ ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ, ਵੀ ਲੰਗਰ ਅਸੀਂ ਚਲਾਉਣਾ ਹੈ। ਮੈਂ ਕਿਹਾ ਲੰਗਰ ਤੁਸੀਂ ਚਲਾਉਣਾ, ਬੇਖੁਸ਼ੀ ਹੋ ਕੇ ਚਲਾਓ, ਮੈਨੂੰ ਕੋਈ ਇਤਰਾਜ਼ ਨਹੀਂ, ਸਗੋਂ ਅਸੀਂ ਤੁਹਾਡਾ ਕਾਰਡ ਦੇ ਵਿੱਚ ਨਾਂ ਵੀ ਲਿਖਾਂਗੇ ਵੀ ਵਧੀਆ ਯੂਥ ਹੋ, ਤੁਸੀਂ ਚਲਾਓ। ਫਿਰ ਕਹਿੰਦੇ ਜੀ ਲੰਗਰ ਲੰਗਰ ਨਹੀਂ, ਅਸੀਂ ਸਾਰਾ ਕੰਮ ਹੀ ਅਸੀਂ ਸਾਂਭਾਂਗੇ। ਮੈਂ ਕਿਹਾ ਇਹ ਤਾਂ ਨਹੀਂ ਹੋ ਸਕਦਾ, ਜਿਹੜੇ ਪੱਚੀ ਤੀਹ ਸਾਲ ਤੋਂ ਸੰਸਥਾ ਸੰਭਾਲ ਰਹੇ ਨੇ, ਉਹ ਤੁਸੀਂ ਕੀ ਹੋ ਸਕਦਾ ਹੈ? ਤੁਸੀਂ ਲੰਗਰ ਚਲਾਓ, ਅਸੀਂ ਤੁਹਾਡੇ ਨਾਲ ਆ। ਕਹਿੰਦੇ ਨਹੀਂ ਜੀ, ਅਸੀਂ ਸਾਂਭਾਂਗੇ, ਸਾਰਾ ਕੰਮ ਅਸੀਂ ਕਰਾਂਗੇ। ਇਹਨਾਂ ਨੇ ਚੱਕ ਕੇ ਦੂਜੇ ਦਿਨ, ਅਸੀਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ। ਇਹਨਾਂ ਨੇ ਦੂਜੇ ਦਿਨ ਚੱਕ ਕੇ ਬੋਰਡ ਲਾਤਾ ਜੀ ਵੀ ਲੰਗਰ ਅਸੀਂ ਚਲਾਵਾਂਗੇ। ਸਾਰਾ ਕੰਮ ਇਹਨਾਂ ਨੇ ਸਾਡੇ ਤੋਂ ਕਰਤਾ ਸਾਡੇ। ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ, ਮੰਤਰੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਬੋਰਡ ਉਤਾਰ ਕੇ ਆਪਣਾ ਬੋਰਡ ਉਤਾਰ ਲਾ ਲਓ। ਅਸੀਂ ਲਾਇਆ ਤੇ ਇੱਥੇ ਸਾਨੂੰ ਕੁੱਟਣ ਵੱਲ ਨੂੰ ਆ ਗਏ ਸੀ ਜੀ। ਫਿਰ ਅਸੀਂ ਚੌਂਕੀ ਚਲੇ ਗਏ। ਚੌਂਕੀ ਵਾਲਿਆਂ ਨੇ ਸਾਨੂੰ ਕੀ ਕਿਹਾ ਵੀ ਤੁਸੀਂ ਬੈਠ ਕੇ ਨਿਬੇੜ ਲਓ।
ਹੁਣ ਕੋਈ ਨਿਬੇੜਾ ਹੋਇਆ ਕੋਈ?
ਕੋਈ ਨਿਬੇੜਾ ਨਹੀਂ ਹੋਇਆ ਜੀ। ਅੱਜ ਵੀ ਅਸੀਂ ਚੌਂਕੀ ਜਾ ਕੇ ਸਾਨੂੰ ਕੋਈ ਨਹੀਂ ਮਿਲਿਆ ਜੀ।
ਦੂਸਰੀ ਪਾਰਟੀ ਆਈ ਨਹੀਂ ਇੱਧਰ?
ਦੂਜੀ ਪਾਰਟੀ ਵੀ ਨਹੀਂ ਪਹੁੰਚੀ ਜੀ। ਸਾਨੂੰ ਸਾਢੇ ਦਸ ਵਜੇ ਟਾਈਮ ਤੇ ਸੀ, ਅਸੀਂ ਗਿਆਰਾਂ ਸਵਾ ਗਿਆਰਾਂ ਵਜੇ ਖੜ ਕੇ ਵਾਪਸ ਆ ਗਏ ਜੀ।
ਪਾਰਟੀ ਪਹੁੰਚੀ ਨਹੀਂ?
ਨਾ ਜੀ।
ਨਹੀਂ, ਇਹ ਰੌਲਾ ਹੁਣ ਤੋਂ ਹੀ ਚੱਲਣ ਲੱਗਿਆ ਕਿ ਕਾਫੀ ਟਾਈਮ ਤੋਂ ਚੱਲ ਰਿਹਾ?
ਨਹੀਂ, ਰੌਲਾ ਤਾਂ ਇਹ ਦੇਖੋ, ਡਾਕਟਰ ਸਾਹਿਬ ਦੇ ਹੁੰਦੇ, ਮਤਲਬ ਕਿ ਡਾਕਟਰ ਸਾਹਿਬ ਨੂੰ ਅਸੀਂ ਇਹ ਗੱਲ ਕਹੀ, ਡਾਕਟਰ ਸਾਹਿਬ ਵੀ ਨਾ ਵੀ ਆਪਣਾ ਪਰਿਵਰਤਨ ਨਾ ਕਰੋ ਤੁਸੀਂ, ਵੀ ਜੋ ਆਪਣੇ ਸੈਟਿੰਗ ਨਾਲ ਚੱਲਦਾ ਹੋਇਆ ਕੰਮ ਚੱਲਣਾ ਦਿਓ। ਉਹਨਾਂ ਨੂੰ ਕਿਤੇ ਇੱਕ ਕੋਈ ਇੱਥੇ ਡਿਫਾਲਟਰ ਸੀ, ਪੈਸੇ ਮੈਂ ਉਹ ਕਿਸੇ ਮੰਗੇ ਉਹਨਾਂ ਉਹਨਾਂ ਨੇ ਦੋ ਲੱਖ ਰੁਪਇਆ ਮੈਂ ਮੰਦਰ ਦੇ ਪੈਸਿਆਂ ਚੋਂ। ਮੇਰੇ ਕੋਲ ਫੋਨ ਆਇਆ ਡਾਕਟਰ ਸਾਹਿਬ ਦਾ ਵੀ ਉਹ ਦੋ ਲੱਖ ਰੁਪਇਆ ਮੰਗ ਰਹੇ ਨੇ। ਮੈਂ ਕਿਹਾ ਡਾਕਟਰ ਸਾਹਿਬ, ਉਹ ਪਾਰਟੀ ਡਿਫਾਲਟਰ ਹੋ ਗਈ ਹੈ, ਵੀ ਉਹ ਆਪਾਂ ਪੈਸੇ ਨਹੀਂ ਦੇਣੇ। ਕਹਿੰਦਾ ਮੈਂ ਜ਼ਬਾਨ ਕਰ ਚੁੱਕਿਆ। ਮੈਂ ਕਿਹਾ ਜੇ ਤੁਸੀਂ ਜ਼ਬਾਨ ਕਰ ਚੁੱਕੇ, ਤੁਸੀਂ ਮੇਰੇ ਨਾਲ ਰੱਖ ਦਿਓ ਵੀ ਪਵਨ ਨਹੀਂ ਦੇਣ ਦਿੰਦਾ।
ਉਹ ਫਿਰ ਵੀ ਉਹਨੂੰ ਪੰਜਾਹ ਹਜ਼ਾਰ ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ ਮੈਂ ਵਿਆਜ ਸਣੇ ਪੈਸੇ ਦੇਵਾਂਗਾ। ਪੰਜ ਸਾਲ ਹੋ ਗਏ, ਨਾ ਵਿਆਜ ਹੈ ਨਾ ਪੈਸੇ ਹੈ ਜੀ, ਨਾ ਜੀ।
ਮੋੜ ਨਹੀਂ ਆ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊਸ਼ਾਲਾ ਤੂੜੀ ਦੇਣੀ ਹੈ। ਮੈਂ ਕਿਹਾ ਵੀ ਡਾਕਟਰ ਸਾਹਿਬ, ਮੰਦਰ ਵਾਸਤੇ, ਸੰਸਥਾ ਵਾਸਤੇ ਜਿਹੜਾ ਦਾਨ ਦੇ ਦਿੰਦਾ, ਮੰਦਰ ਵਾਸਤੇ ਦੇ ਕੇ ਜਾਂਦੇ ਨੇ। ਆਪਾਂ ਜੇ ਦਾਨ ਦੇਣਾ ਹੈ ਮੰਦਰ ਦੇ, ਆਪਣੀ ਇੱਛਾ ਹੈ, ਆਪਾਂ ਦਸ ਪੰਦਰਾਂ ਸੋਲਾਂ ਮੈਂਬਰ ਹਾਂ, ਦੋ ਦੋ ਹਜ਼ਾਰ ਰੁਪਏ ਪਾ ਕੇ ਆਪਾਂ ਪੱਲੋਂ ਪਾ ਕੇ ਦਿੰਦੇ ਹਾਂ। ਕਹਿੰਦਾ ਨਹੀਂ ਜੀ, ਮੰਦਰ ਚੋਂ ਦੇਵਾਂਗੇ ਜੀ। ਫਿਰ ਇਸ ਕਰਕੇ ਮੇਰੇ ਨਾਲ ਹੋਈ। ਫਿਰ ਕਰੋਨਾ ਦੇ ਟਾਈਮ ਪ੍ਰੋਗਰਾਮ ਇੱਕ ਦੋ ਮਈ ਦਾ ਬੰਦ ਸੀ ਜੀ। ਅਸੀਂ ਪੁੱਛਿਆ ਇਹਨਾਂ ਕੋਲ ਵੀ ਕੀ ਪ੍ਰੋਗਰਾਮ ਕਰਨਾ ਡਾਕਟਰ ਸਾਹਿਬ ਵੀ ਆਪਾਂ ਪ੍ਰੋਗਰਾਮ ਕੀ ਕਰਨਾ ਹੈ?
ਤੁਸੀਂ ਉਹੀ ਕਮੇਟੀ ਰੱਖਣਾ ਚਾਹੁੰਦੇ ਹੋ?
ਹਾਂਜੀ।
ਜਿਹੜੀ ਕਮੇਟੀ ਬਣੀ ਹੈ ਤੁਹਾਡੀ ਉਹੀ ਕਮੇਟੀ ਰੱਖਣਾ?
ਨਹੀਂ, ਡਾਕਟਰ ਸਾਹਿਬ ਦੇ ਸਾਨੂੰ ਅਸਤੀਫਾ ਦੇ ਕੇ ਪੰਜ ਸਾਲ ਹੋ ਗਏ ਜੀ। ਹੁਣ
ਤੁਹਾਡੀ ਕਮੇਟੀ ਜਿਹੜੀ ਬਣੀ ਉਹੀ ਰੱਖਣਾ ਚਾਹੁੰਦੇ ਸੀ ਹੁਣ?
ਪੁਰਾਣੇ ਮੈਂਬਰ ਜਿਹੜੇ ਸਾਡੇ ਉਹ ਕਾਇਮ ਨੇ, ਉਹ ਰੱਖਣਾ ਚਾਹੁੰਦੇ ਜੀ। ਪੱਚੀ ਸਾਲ ਤੱਕ ਕੋਈ।
ਸਮਝ ਗਏ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਮੰਦਰ ਦੀ ਕਮੇਟੀ?
ਔਰ ਮੈਂ ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਮੰਦਰ ਕਮੇਟੀ ਵੱਲੋਂ ਆਪ ਸਭ ਜੋ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦਾ ਮੰਦਰ ਕਮੇਟੀ ਵੱਲੋਂ ਸਵਾਗਤ ਕਰਦਾ ਹਾਂ। ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾਂ ਕਮੇਟੀ ਬਣੀ ਹੋਈ ਸੀ, ਯਾਨੀ ਰਜਿਸਟਰਡ ਨਹੀਂ ਸੀ, ਉਸ ਨੂੰ ਇਹ ਸਾਰਾ ਭਾਈਚਾਰਾ, ਜਿਤਨੇ ਵੀ ਸੂਝਵਾਨ ਇੱਥੇ ਅ, ਖੜੇ ਨੇ, ਮੋਤਬਰ ਬੰਦੇ ਖੜੇ ਨੇ, ਸਿਆਣੇ ਨੇ, ਸੁਲਝੇ ਹੋਏ ਨੇ, ਇਹ ਮੰਦਰ ਦੀ ਜਿਹੜੀ ਹੈ ਸਿਸਟਮ ਚਲਾ ਰਹੇ ਸੀਗੇ। ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ ਤਿੰਨ ਚਾਰ ਅ, ਆਪਾਂ ਕਹਿ ਲਓ ਕਿ ਨਵੇਂ ਜਿਹੜੇ ਉੱਠੇ ਹੋਏ ਨੇ ਮੁੰਡੇ, ਜਿਨ੍ਹਾਂ ਨਵਾਂ ਖੂਨ ਹੈ, ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ, ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ, ਜੋ ਮੌਜੂਦਾ ਕਮੇਟੀ ਹੈ ਸਿਸਟਮ ਚਲਾ ਰਹੀ ਹੈ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਹੈ। ਔਰ ਉਸ ਦੇ ਵਿੱਚ ਵਿਘਨ ਪਾਉਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ੈ ਦੇ ਨਾਲ ਉਹ ਇਹ ਕੰਮ ਕਰ ਰਹੇ ਨੇ। ਉਹਨਾਂ ਨੇ ਐਤਕਾਂ ਜਿਹੜਾ ਦੋ ਮਈ ਦਾ ਸਾਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਿਰ ਦਾ, ਤੇ ਉਹਦੇ ਵਿੱਚ ਇਹ ਅੜਿੱਕੇ ਪਾ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਕਰ ਰਹੇ ਨੇ। ਹਾਲਾਂਕਿ ਉਹਨਾਂ ਨੂੰ ਕਿਸੇ ਗੱਲ ਦਾ ਤਜਰਬਾ ਨਹੀਂ ਹੈ, ਕਿਉਂਕਿ ਇਹ ਜਿਹੜੇ ਮੈਂਬਰ ਨੇ, ਸੇਵਾਦਾਰ ਨੇ, ਇਹ ਤਨੋਂ ਮਨੋਂ ਤਕਰੀਬਨ ਵੀਹ ਪੱਚੀ ਸਾਲਾਂ ਤੋਂ, ਪਿਛਲੇ ਵੀਹ ਪੱਚੀ ਸਾਲਾਂ ਤੋਂ ਜਿਹੜਾ ਸਿਸਟਮ।
ਮੈਨੂੰ ਸਮਝ ਦੱਸੋ, ਜਿਹੜੀ ਕਮੇਟੀ ਆਵਾਜ਼ ਕਰ ਰਹੀ ਕਿ ਘਪਲੇਬਾਜ਼ੀ ਕੋਈ ਨਹੀਂ ਆ?
ਨਹੀਂ ਨਹੀਂ ਸਰ, ਇਹ ਬਿਲਕੁਲ ਟਰਾਂਸਪੈਰੈਂਟ ਸਿਸਟਮ ਹੈ, ਹਰ ਚੀਜ਼ ਦਾ ਹਿਸਾਬ ਕਿਤਾਬ ਹੈ।
ਕੋਈ ਕਿਸ ਤਰ੍ਹਾਂ ਦਾ ਘਪਲਾ ਨਹੀਂ ਹੈ?
ਅਗਰ ਕੋਈ ਵੀ ਸੰਸਥਾ ਕੋਈ ਕਿਸੇ ਕਿਸੇ ਨੂੰ ਸ਼ੱਕ ਸ਼ੁਬਾ ਹੈ ਤਾਂ ਇੱਥੇ ਕਮੇਟੀ ਦੇ ਵਿੱਚ ਆ ਕੇ ਜਦੋਂ ਮਰਜ਼ੀ ਇਹਨਾਂ ਕੋਲੋਂ ਜੋ ਹੈ ਹਿਸਾਬ ਪੁੱਛ ਸਕਦੀ ਹੈ।
ਉਹੀ ਕਮੇਟੀ ਰੱਖਣਾ ਚਾਹੁੰਦੇ ਸੀ ਜੋ ਪਹਿਲੇ ਬਣੀ ਹੋਈ ਹੈ?
ਬਿਲ- ਬਿਲਕੁਲ ਜੀ ਹਾਂ, ਜੋ ਕਮੇਟੀ ਇਸ ਵਕਤ ਮੌਜੂਦਾ ਹੈ, ਕਿਉਂਕਿ ਹਾਂ ਕਿਉਂਕਿ ਇਹਨਾਂ ਦੇ ਜਿਹੜੇ ਸਮਾਨਾਂਤਰ ਹੈ, ਜਿਹੜੇ ਪੰਜ ਸੱਤ ਚੰਦ ਬੰਦੇ ਨੇ ਜਿਹੜੇ ਕਿ ਇਸ ਕਮੇਟੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਉਹਨਾਂ ਨੇ ਆਪਣੇ ਰਜਿਸਟਰ ਵੀ ਕਰਾ ਕੇ ਕਿਸੇ ਤਰ੍ਹਾਂ ਵੀ ਉਹਨਾਂ ਨੇ ਇਹਨਾਂ ਦੇ ਬੋਰਡ ਦੇ ਉੱਤੇ ਬੋਰਡ ਲਗਾਤਾ, ਜੋ ਕਿ ਅਸੂਲਨ ਜਿਹੜਾ ਹੈ ਮਰਿਆਦਾ ਦੇ ਖਿਲਾਫ ਹੈ, ਸਹੀ ਨਹੀਂ ਹੈ। ਕਿਉਂਕਿ ਆਪਾਂ ਨੂੰ ਪਤਾ ਹੈ, ਦੇਖੋ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਸੰਸਥਾ ਕੋਈ ਵੀ ਧਾਰਮਿਕ ਹੈ, ਸਿਰਫ ਉਹਦੇ ਮੂੰਹ ਨੂੰ ਦਾਨ ਨਹੀਂ ਮਿਲਦਾ, ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ, ਸੂਝਵਾਨ ਮੈਂਬਰ ਨੇ, ਚਿਹਰੇ ਨੇ, ਉਹਨਾਂ ਨੂੰ ਦਾਨ ਮਿਲਦਾ ਹੈ। ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਰੇ ਮੁਹੱਲਾ ਨਿਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜੇ ਸੇਵਾਦਾਰ ਨੇ, ਤਨੋ ਮਨੋ ਸੇਵਾ ਕਰ ਰਹੇ ਨੇ ਮੰਦਰ ਦੀ, ਪਿਛਲੇ ਵੀਹ ਪੱਚੀ ਸਾਲਾਂ ਤੋਂ ਜੁੜੇ ਹੋਏ ਨੇ। ਮੈਂ ਵੀ ਇਸ ਮੰਦਰ ਕਮੇਟੀ ਦੇ ਨਾਲ ਜਿਹੜਾ ਹੈ ਤਿੰਨ ਚਾਰ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੁੜਿਆ ਹਾਂ, ਕਿਉਂਕਿ ਸਾਨੂੰ ਵੀ ਕਿਉਂਕਿ ਮੈਂ ਚਾਰ ਪੰਜ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨਾਲ ਜੁੜਿਆ, ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ਤਰੁੱਟੀ ਨਹੀਂ ਨਜ਼ਰ ਆਈ। ਤੋ ਇਸੀ ਕਰਕੇ ਅਸੀਂ ਸਾਰੇ ਮੁਹੱਲੇ ਵਾਲੇ, ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਵੇ ਨਾ ਜੀ, ਉੱਥੇ ਕੋਈ ਨਾ ਕੋਈ ਅੜਿੱਕਾ ਵੀ ਜ਼ਰੂਰ ਆਉਂਦਾ ਹੀ ਆਉਂਦਾ, ਅੜਿੱਕਾ ਲਾਉਣ ਵਾਲੇ ਆਉਂਦੇ ਨੇ। ਸੋ ਇਸ ਵਕਤ ਜਿਹੜਾ ਸਿਸਟਮ ਹੈ ਉਹ ਇਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਉਣ ਵਾਲੇ ਚੰਦ ਆਦਮੀ ਨੇ, ਜਿਹੜੇ ਗਲਤ ਨੇ, ਸਮਾਜਿਕ ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ, ਉਹ ਰੋੜੇ ਅਟਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇਹੀ ਬੇਨਤੀ ਹੈ ਕਿ ਚਲੋ ਪਰਮਪਿਤਾ ਪਰਮੇਸ਼ਵਰ ਹਨੂਮਾਨ ਵੀਰ ਵੀਰ ਬਜਰੰਗੇ ਉਹਨਾਂ ਨੂੰ ਸੁਮੱਤ ਦੇਵੇ ਔਰ ਇਹ ਜਿਹੜਾ ਦੋ ਮਈ ਦਾ ਪ੍ਰੋਗਰਾਮ ਹੈ ਇਹ ਸਹੀ ਸਲਾਮਤ ਨੇਪਰੇ ਚੜ੍ਹ ਸਕੇ। ਧੰਨਵਾਦ।
ਇੱਕ।